ਤਾਂ ਸੱਜਣੋ ਚਵਾਈ ਕਰ ਸਕਦੇ ਹੋ ਚੈੱਕ, ਗਾਵਾਂ ਵਾਲਾ ਕੰਮ ਹੀ ਆ, ਚਵਾਈ ਹੈਗੀ ਆ ਬਾਹਲੀ ਮੋਟੀ, ਜਿਵੇਂ ਤੁਹਾਨੂੰ ਦੱਸਿਆ ਸੀ ਨਾ ਪੰਪ ਵਾਲਾ ਕੰਮ ਹੀ ਆ। ਲੈ ਵੀ ਸੱਜਣੋ ਮੱਝ ਨਾ ਇੱਕ ਇਹ ਮੰਨ ਲਓ ਵੀ ਰਸ਼ੀਅਨ ਟੈਂਕ ਲੱਗਿਆ ਬਾਈ ਕੋਲੇ ਦਿਖਾਉਣ, ਪਿੰਡ ਅਹਿਮਦਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ, ਮੰਡੀ ਅਹਿਮਦਗੜ੍ਹ ਦੇ ਕਹਿ ਸਕਦੇ ਆ ਵੀ ਬਿਲਕੁਲ ਨੇੜ ਆ ਗਿਆ ਤੇ ਨੇੜ ਤੇੜ ਛਪਾਰ ਵੀ ਰਹਿ ਜਾਂਦਾ ਬਾਈ ਨੂੰ, ਜਿਹੜਾ ਮਸ਼ਹੂਰ ਪਿੰਡ ਆ ਗਿਆ। ਇੱਕ ਮੱਝ ਆ ਬਾਈ ਕੋਲੇ, ਕੋਈ ਵਪਾਰ ਵਾਲਾ ਸਿਸਟਮ ਨਹੀਂ, ਗੱਲਬਾਤ ਬਾਈ ਨਾਲ ਕਰਾ ਦੂੰਗਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਚੰਗੇ ਰਿਕਾਰਡ ਵਾਲੀ ਮੱਝ ਆ, ਤਾਜੀ ਸੂਈ ਆ ਤੇ ਬਾਕੀ ਗੱਲਬਾਤ ਬਾਈ ਨਾਲ ਕਰ ਲਾਂਗੇ। ਆਜੋ ਬਾਈ, ਹੋਰ ਕੀ ਹਾਲ ਆ ਜੀ?
ਠੀਕ ਆ ਜੀ, ਹੋਰ ਵਧੀਆ, ਕਿਰਪਾ ਮਹਾਰਾਜ।
ਚੜ੍ਹਦੀ ਕਲਾ। ਆਪਣਾ ਕਿਹੜਾ ਪਿੰਡ ਰਹਿ ਗਿਆ ਜੀ ਇਹ?
ਇਹ ਅਹਿਮਦਗੜ੍ਹ ਛੰਨਾ ਵੀਰ ਜੀ,
ਅਹਿਮਦਗੜ੍ਹ ਛੰਨਾ। ਨੇੜ ਤੇੜ ਮਸ਼ਹੂਰ ਕਿਹੜਾ ਏਰੀਆ ਆ ਗਿਆ ਆਪਣੇ?
ਆਪਣਾ ਛਪਾਰ ਦਾ ਪਿੰਡ ਆ, ਛਪਾਰ ਦਾ ਜਿੱਥੇ ਮੇਲਾ ਲੱਗਦਾ ਉਹ ਨੇੜੇ ਹੀ ਹੈ।
ਠੀਕ ਆ, ਮੈਂ ਛਪਾਰ ਦਾ ਸਾਰੀ ਇੰਡੀਆ ਜਾਣਦੀ ਆ ਨਾ।
ਬਾਕੀ ਕੋਪਰ ਹੀੜਾ ਜਿਹੜਾ ਘੱਲੂਘਾਰਾ ਉਹ ਵੀ ਆਪਣੇ ਨਾਲ ਹੀ ਰਹਿ ਗਿਆ, 2.5-3 ਕਿਲੋਮੀਟਰ ਹੋਊ।
ਠੀਕ ਠੀਕ ਆ ਗੱਲ, ਵਪਾਰ ਵਾਲਾ ਸਿਸਟਮ ਤਾਂ ਨਹੀਂ ਕੋਈ?
ਹਾਂ, ਨਹੀਂ ਨਹੀਂ ਵੀਰੇ, ਘਰੇਲੂ ਨਹੀਂ ਡੰਗਰ।
ਠੀਕ ਆ ਗੱਲ। ਆ ਮਾਰ ਕਰੀ ਮੱਝ ਵੱਧ ਦਿਖਾ ਦੇ ਸਾਨੂੰ, ਚਾਹੇ ਘੱਟ ਦਿਖਾ ਦੇ। ਆ ਜਾ ਚੋਬਰਾ, ਤੋਰ ਦੇ ਖੋਲ ਕੇ। ਸੂਆ ਕਿਹੜਾ ਸੂਆ ਬਾਈ?
ਸੂਆ ਵੀਰੇ ਜਾਣੀ ਚੌਥਾ ਬਾਈ।
ਚੌਥਾ।
ਹਾਂਜੀ।
ਆ ਮੈਨੂੰ ਐ ਬਾਈ ਤੀਜਾ ਹੀ ਨਾ ਕਹਦੇ ਯਾਰ ਕਿਤੇ ਹੈ।
ਨਹੀਂ ਨਹੀਂ, ਆਪਾਂ ਝੂਠ ਨਹੀਂ ਨਾ ਬੋਲਣਾ ਭਰਾ, ਇਹਦਾ ਕਹਿਣ ਨੂੰ ਤਾਂ ਸਾਰੀਆਂ ਮੱਝਾਂ ਲੋਕਾਂ ਦੀ ਤੀਜੀ ਹੀ ਹੁੰਦੀਆਂ ਨੇ ਯਾਰ।
ਠੀਕ ਹੈ, ਠੀਕ ਹੈ ਗੱਲ। ਆ ਚੌਥੇ ਕੋਈ ਮੱਝ ਮਿਲਦੀ ਨਹੀਂ, ਐਂ ਕੱਢ ਲਾ ਬਾਈ ਥੱਲੜੇ ਬੰਨੇ, ਚੌਥੇ ਘੱਟ ਹੀ ਮਿਲਦੀਆਂ ਮੱਝਾਂ। ਪਰ ਇੱਕ ਗੱਲ ਦੱਸ ਦੇਣਾ ਸੱਜਣੋ, ਮੱਝ ਦੀ ਬਾਡੀ ਬਹੁਤ ਆ ਯਾਰ, ਵੱਡੀ ਬਹੁਤ ਆ ਮੱਝ, ਵਜਨ ਵੀ ਫੁੱਲ ਆ। ਤੇ ਬੱਚਾ ਕੀ ਆ ਗਿਆ ਬਾਈ?
ਬੱਚਾ ਵੀਰੇ ਕੱਟਾ ਦਿੱਤਾ, ਹੁਣੇ ਹੀ ਸੂਈ ਆ ਹਲੇ।
ਠੀਕ ਆ ਗੱਲ। ਆ ਨਾਲ ਆ ਗਿਆ ਮੇਲ ਕਾਫ, ਤਾਜੀ ਸੂਈ ਆ ਬਿਲਕੁਲ, ਜੇਰ ਇਹਦੀ ਹਜੇ ਪੈਂਡਿੰਗ ਆ, ਉਹ ਜੇਰ ਦੀ ਬਾਈ ਤੋਂ ਵੀਡੀਓ ਮੰਗਾ ਲਿਓ। ਲੈ ਸੱਜਣੋ ਇੱਥੋਂ ਕੁਆਲਿਟੀ ਕਰ ਸਕਦਾ ਚੈੱਕ, ਬੱਚੇ ਦਾ ਥੋੜਾ ਜ਼ਰੂਰ ਕਰਦੀ ਆ, ਪਰ ਇਹ ਕਹੂੰਗਾ ਵੀ ਯਾਰ ਥਣ ਲੇਵੇ ਦੀ ਬਾਹਲੀ ਸਾਫ ਆ। ਚਬਾਈ ਦੀ ਕਿਵੇਂ ਆ ਬਾਈ?
ਚੁਆਈ ਜਮਾਂ ਇੱਕ ਨੰਬਰ ਆ ਵੀਰੇ।
ਦਿਖਾਵਾਂਗੇ ਧਾਰਾ ਮਾਰ ਕੇ।
ਹਾਂਜੀ ਹਾਂ, ਜਮਾਂ ਹੀ ਦੋਨੇ ਪਾਸੇ ਬਹਿ ਕੇ ਚਲੋ ਚਾਹੇ।
ਹੈਗਾ ਪੰਪ ਵਾਲਾ ਕੰਮ ਹੀ, ਜਿੱਦਾਂ ਦਾ ਥਣ ਲੱਗਿਆ ਬਾਈ ਕਹਿੰਦਾ ਉਦਾਂ ਦੀ ਮਿਲੂਗੀ ਚਬਾਈ। ਤੇ ਇਹ ਮੱਝ ਆਪਾਂ ਤਾਜੀ ਲਈ ਤੀ ਜਾਂ ਕਹਿ ਲਈਏ ਵੀ ਊਂ ਤੋਕੜ ਗੱਭਣ ਲਈ ਤੀ ਕਿਤੋਂ?
ਇਹ ਆਪਾਂ ਤੋਕੜ ਗੱਭਣ ਲਈ ਸੀ ਵੀਰੇ।
ਤੋਕੜ ਗੱਭਣ ਲਈ ਤੀ। ਕਿੰਨਾ ਦੁੱਧ ਦੀ, ਕਿੰਨੇ ਟਾਈਮ ਦੀ ਗੱਭਣ ਦੀ ਉਦੋਂ?
3 ਮਹੀਨੇ ਦੀ ਗੱਭਣ, ਥੱਲੇ ਥੱਲੇ 14 ਲੀਟਰ ਦੁੱਧ ਸੀਗਾ ਵੀਰੇ, 3 ਮਹੀਨੇ ਦੀ ਗੱਭਣ ਸੀ।
14 ਕਿਲੋ 3 ਮਹੀਨੇ ਥੱਲੇ। ਤਾਜੀ ਦਾ ਕਿੰਨਾ ਦੱਸਿਆ ਦੀ ਮਾਲਕ ਨੇ? ਆ ਲੈ ਚੱਲ ਬਾਈ ਅੰਦਰਲੇ ਬੰਨੇ।
ਮਾਲਕ ਨੇ ਤਾਂ ਆਪਾਂ ਨੂੰ ਵੀਰੇ 20 ਤੋਂ ਬਾਹਰ ਦੱਸਿਆ ਸੀਗਾ, ਪਰ ਆਪਾਂ ਕਹਿੰਦੇ ਵੀ ਚੱਲ ਜੇ 20 ਤਾਂ ਇਹਨੂੰ ਦੇਣਾ ਚਾਹੀਦਾ ਏਡੀ ਮੱਝ ਨੂੰ, ਜੇ 20 ਨਾ ਦਿੱਤਾ ਫਿਰ ਕਿਹਦੀ ਗੱਲ ਆ।
ਠੀਕ ਹੈ ਗੱਲ, ਠੀਕ ਹੈ ਗੱਲ। ਆ ਮਾਲਕਾਂ ਨੇ ਬਾਈ ਕਹਿੰਦਾ ਆਪਾਂ ਨੂੰ 20 ਪਲੱਸ ਹੀ ਦੱਸਿਆ, ਪਰ ਆਪਾਂ ਕਹਿੰਦਾ ਇਹ ਮੰਨ ਲਓ ਕੋਈ ਭਰਾ ਵੀ ਜਿਹਨੇ ਲਿਜਾਣੀਆਂ 20 ਮੰਨ ਲਿਆ ਨਾ, ਉਹ ਸੱਜਣ ਬਾਈ ਕਹਿੰਦਾ 20 ਮੰਨ ਲਏ।
ਹਾਂਜੀ ਹਾਂ,
ਪਰ ਇੱਕ ਖਾਸ ਗੱਲ ਆ ਵੀ ਜ਼ੋਰ ਮੱਝ 'ਚ ਬਾਹਲੇ ਨੇ, ਇਹ ਮੰਨ ਲਓ ਬਈ ਦੋ ਮੱਝਾਂ ਜਿੰਨਾ ਵਜਨ ਚੱਕੀ ਫਿਰਦੀ ਆ ਨਾ।
ਹੈਗਾ ਹੈਗਾ ਹੈਗਾ। ਛੋਟੇ ਹਾਥੀ ਤਾਂ ਜਾਣ ਵਾਲੀ ਵੀ ਹੈ ਨਹੀਂ ਯਾਰ,
ਠੀਕ ਹੈ ਗੱਲ। ਤੇ ਜੇ ਕਹਿ ਲਈਏ ਵੀ ਦੁੱਧ ਲੰਮਾ ਸਮਾਂ ਦਿੰਦੀ ਆ ਬਾਈ ਗੱਭਣ ਹੋ ਕੇ, ਠੀਕ ਆ, ਪਹਿਲਾਂ ਤਾਂ ਨਹੀਂ ਨੱਠਦੀ, ਕਹਿ ਲਈਏ 5-4 ਮਹੀਨੇ ਪਹਿਲਾਂ ਨੱਠ ਗਈ ਹੋਵੇ, ਉਹ ਸਿਸਟਮ ਨਹੀਂ ਬਾਈ ਕਹਿੰਦਾ।
ਲੰਮਾ ਸਮਾਂ ਦਿੰਦੀ ਆ ਵੀਰੇ, ਧੱਕੇ ਨਾਲ ਛੱਡਦੇ ਆ ਇਹਨੂੰ ਤਾਂ। ਨਾ ਨਾ ਨਾ
ਤੇ ਬਾਕੀ ਜਿੱਦਾਂ ਦੀ ਬਾਡੀ ਆ ਉਦਾਂ ਦਾ ਹੀ ਲੇਵਾ ਲੱਗਿਆ। ਤੇ ਚਬਾਈ ਵਾਲੇ ਮਾਮਲੇ 'ਚ ਆ ਗਈ ਬਾਈ ਕਹਿੰਦਾ ਇਹ ਮੰਨ ਲਿਓ ਵੀ 100 ਦਾ 100 ਸਿਸਟਮ ਹੀ ਆ, ਵਜਨ ਫੁੱਲ ਆ ਗਿਆ ਤੇ ਹਾਈਟ ਵੀ ਚੰਗੀ ਰੱਖਦੀ ਆ। ਤੇ ਚੜਾਈ ਵਾਲਾ ਤਾਂ ਆਪਾਂ ਇਹਦਾ ਇਹ ਕਹਿ ਸਕਦੇ ਵੀ ਬਾਈ ਯਾਰ ਚੜਾਈ ਵਾਲਾ ਤਾਂ ਕੋਈ ਲੇਖਾ ਹੀ ਨਹੀਂ ਹੈ ਨਾ, ਇਹ ਆਪਦੇ ਆਪ ਹੀ ਆ ਜੂਗੀ ਸੈੱਟ। ਇਹ ਇੱਥੋਂ ਮਾਰਦੇ, ਪਾਸਾ ਤਾਂ ਨਹੀਂ ਰੱਖਦੀ ਬਾਈ, ਭਾਲ ਵੱਧਦੀ ਆ।
ਨਾ ਨਾ, ਬਿਲਕੁਲ ਨਹੀਂ, ਆ ਭਾਲਾ ਹੀ ਨਹੀਂ ਜੀ ਨਾ।
ਇਹ ਇੱਥੋਂ ਦਿਖਾ ਦੀ ਤੇਰੀ ਫੁੱਲ ਵੱਡੀਆਂ 'ਚ ਹੀ ਆ ਗਈ। ਲੈ ਧਾਰਾਂ ਦਿਖਾ ਦੀ ਮਾਰ ਕੇ ਦੀਆਂ।
ਹਾਂਜੀ ਹਾਂ, ਚੱਲ ਖੜ ਆ ਬੱਚਾ।
ਆ ਪਹਿਲਾਂ ਦੀਆਂ ਧਾਰਾਂ ਮਾਰ ਦੇਣਾ ਤੇ ਫਿਰ ਇਹਦਾ ਮੈਂ ਕਹਿੰਦਾ ਵੀ ਰੇਟ ਕਰ ਦਾਂਗੇ ਨਾ। ਤਾਂ ਸੱਜਣੋ ਚਵਾਈ ਕਰ ਸਕਦੇ ਹੋ ਚੈੱਕ, ਗਾਵਾਂ ਵਾਲਾ ਕੰਮ ਹੀ ਆ, ਚਬਾਈ ਹੈਗੀ ਆ ਬਾਹਲੀ ਮੋਟੀ, ਜਿਵੇਂ ਤੁਹਾਨੂੰ ਦੱਸਿਆ ਸੀ ਨਾ ਪੰਪ ਵਾਲਾ ਕੰਮ ਹੀ ਆ, ਦੋਵਾਂ ਪਾਸੇ ਬਹਿ ਕੇ ਕਰਨ ਵਾਲੀ ਆ ਚਬਾਈ, ਉਹ ਚੀਜ਼ ਨਹੀਂ ਹੈਗਾ ਵੀ ਮੱਝ ਦਾ ਹਿੱਲਣ ਜੁੱਲਣ ਵਾਲਾ ਦਾ ਪਤੀ ਨਹੀਂ, ਚਗਾਲਾ ਮੱਝ ਕਰੀ ਜਾਂਦੀ ਆ, ਸੁਭਾਅ ਦੀ ਬਿਲਕੁਲ ਠੰਡੀ ਸੀਲ ਆ। ਤੇ ਦੁੱਧ ਜਿਵੇਂ ਬਾਈ ਨੇ ਦੱਸਿਆ ਵੀ ਦੁੱਧ ਜਦੋਂ ਆਪਾਂ 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਲੈ ਕੇ ਆਏ ਤੇ ਉਦੋਂ ਬਾਈ 14 ਲੀਟਰ ਦੀ।
14 ਲੀਟਰ ਚ ਹੋਇਆ ਵੀਰੇ ਆਪਾਂ।
ਠੀਕ ਆ ਗੱਲ, ਤਾਜੀ ਥੱਲੇ ਮਾਲਕ ਨੇ ਦੱਸਿਆ 20 ਤੋਂ ਬਾਰੇ,
20 ਤੋਂ ਪਲੱਸ ਦੱਸਿਆ ਆਪਾਂ, ਜਾਣੀ ਕਹਿੰਦੇ ਵੀ 20, ਕਿਉਂਕਿ ਹੁਣ ਇਹ ਜਿਹੜਾ ਦੱਸਣ ਦਾ ਤੀਜਾ ਸੂਆ ਵੀ ਦੱਸੀ ਜਾਂਦੇ ਨੇ, ਆਪਾਂ ਤੁਹਾਨੂੰ ਚੌਥਾ ਦੱਸਤਾ।
ਆਪਾਂ ਓਰੀਜਨਲ ਦੱਸਿਆ।
ਉਹੀ ਲੋਕ ਤਾਂ 26 ਲੀਟਰ ਵੀ ਕਹੀ ਜਾਂਦੇ, ਆਪਾਂ ਜਾਣੀ 20 ਕੁ ਮੰਨਦੇ ਆ ਭਰਾ।
ਠੀਕ ਆ ਗੱਲ, ਪਰ ਇੱਕ ਗੱਲ ਖਾਸ ਰਹੂਗੀ ਵੀ ਬਾਈ ਨੇ ਯਾਰ ਸਾਂਭ ਬਹੁਤ ਕਰੀ ਆ ਮੱਝ ਦੀ।
ਸਾਂਭ ਤਾਂ ਪੂਰੀ ਰੱਖੀ ਹੈ ਯਾਰ
ਆ ਸਾਂਭ ਬਹੁਤ ਹੈ, ਮੰਨ ਲਓ ਵੀ ਜਿਹਾ ਜਿਹਾ ਮੱਝ ਸਾਂਭ ਲਈ, ਜਿਹਾ ਜਿਹਾ ਇੱਕ ਭਲਵਾਨ ਸਾਂਭ ਲਿਆ, ਇੱਕ ਬਰਾਬਰ ਹੀ ਆ ਕੰਮ ਬਾਈ।
ਭਲਵਾਨ। ਹਾਂਜੀ ਹਾਂਜੀ।
ਬੱਚਾ ਕੀ ਆ ਗਿਆ ਨਾਲ?
ਬੱਚਾ ਕੱਟਾ ਦਿੱਤਾ ਵੀਰੇ।
ਆ ਨਾਲ ਆ ਗਿਆ ਮੇਲ ਕਾਫ। ਤੇ ਪੈਸੇ ਕਿੰਨੇ ਲਵਾਂਗੇ ਜੀ?
ਪੈਸੇ ਵੀਰੇ,
ਕਿਉਂਕਿ ਜਿਹੜੀ ਗੱਲ ਆ ਕਹਿੰਦੇ ਵੀ ਜਿਵੇਂ ਕਬੱਡੀ ਵਾਲਾ ਅਮਰੀਕਨ ਦਾ ਵੀ ਗੱਲ ਜੱਫਿਆਂ ਤੇ ਮੁੱਕਦੀ ਆ, ਗੱਲ ਮੁੱਕਦੀ ਆ ਪੈਸਿਆਂ ਦੇ।
ਪੈਸੇ ਵੀਰੇ ਆਪਾਂ ਮੁੱਲ ਕਰਦੇ ਹਾਂ 2 ਲੱਖ
ਕਿੰਨੇ ਹੀ ਦੇਵਾਂਗੇ ਜਮੀ ਜੰਗ ਜੁੰਗ ਵਾਲਾ ਮਾਹੌਲ ਦੇਖ ਕੇ ਹੁਣ ਤਾਂ ਸ਼ਾਂਤੀ ਹੋ ਗਈ ਮਾਲਕ ਦੀ ਕਿਰਪਾ ਨਾਲ।
ਤੇ ਬਸ ਬਣ ਜੰਗ ਹੀ ਹੈ ਵੀ ਅਗਲੇ ਨਾ ਜੰਗ ਹੀ ਲੜੀ ਆ ਸੀ।
ਠੀਕ ਹੈ ਗੱਲ ਆ।
ਤੇ ਚੱਲ 90 ਦੀ ਦੇ ਦਾਂਗੇ ਵੀਰੇ।
1,90,000 ਦੀ ਹੈ ਨਾ, 1 ਲੱਖ ਲਾਉਣਾ ਨਾਲ ਜ਼ਰੂਰੀ ਆ, ਕੋਈ ਭਰਾ ਕਿਤੇ 90 ਦੀ ਸਮਝ ਲੈ।
ਹਾਂ, ਨਹੀਂ ਨਹੀਂ, 1,90,000 ਦੀ।
ਠੀਕ ਹੈ ਗੱਲ ਆ। 1,90,000 ਦੀ ਬਾਈ ਕਹਿੰਦਾ ਦੇ ਦਾਂਗੇ। ਲੈ ਕੇਰਾਂ ਬਾਈ ਇਹਨੂੰ ਹੋਰ ਤੋਰ ਦੇ, ਕੇਰਾਂ ਤੁਹਾਨੂੰ ਸੱਜਣੋ ਪਾਸਮੀ ਹੋਈ ਦਿਖਾ ਦੇਣਾ ਤੋਰ ਕੇ। ਲੈ ਸੱਜਣੋ ਕੁਆਲਿਟੀ ਕਰ ਸਕਦੇ ਹੋ ਮੱਝ ਦੀ ਚੈੱਕ, ਇਹ ਇੱਥੋਂ ਕਰ ਸਕਦੇ ਹੋ, ਥਣ ਲੇਵੇ ਦਾ ਬਿਲਕੁਲ ਸਾਫ਼, ਕਿਉਂਕਿ ਪਸਮੇ ਹੋਏ ਪਸ਼ੂ ਦੀ ਜੇ ਕਹਿ ਲਈਏ ਬਾਈ ਥੋੜੀ ਜਿਹੀ ਜੱਜਮੈਂਟ ਵੱਧ ਆ ਜਾਂਦੀ ਹੈ ਨਾ।
ਹਾਂਜੀ ਹਾਂ,
ਹਾਂ ਥੋੜਾ ਟਕਾਈ ਨਾ ਤੋਰਦੀ, ਬੱਚੇ ਦਾ ਕਰਦੀ ਆ, ਬੱਚੇ ਤੇ ਜਾਊਗੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਣਦੇ ਬੋਚ ਕੇ ਜਾਣਦੇ ਆ।
ਹੌਲੀ ਕਰ ਲਓ।
ਲੈ ਚੱਲ, ਲੈ ਚੱਲ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ। ਤੇ ਪਸਮਾ ਕਹਿ ਸਕਦੇ ਆ ਵੀ ਪੂਰਾ ਪੂਰਾ ਕਹਿ ਸਕਦੇ ਆ ਵੀ ਗੱਡਵੇਂ ਪਸਮਾ। ਤੇ ਚਵਾਈ ਤੁਹਾਨੂੰ ਦਿਖਾਤੀ, ਦੁੱਧ ਜਿਵੇਂ ਬਾਈ ਨੇ ਦੱਸਿਆ, ਮੈਂ ਬਾਰ-ਬਾਰ ਉਹੀ ਦੱਸਦਾ ਹੁੰਦਾ ਵੀ ਦੁੱਧ ਬਾਈ ਕਹਿੰਦਾ 20 ਪਲੱਸ ਦੱਸਿਆ, ਤੁਸੀਂ 20 ਮੰਨ ਲਿਓ। ਤੇ ਬਾਕੀ ਇੱਥੋਂ ਕਰਾ ਦੀ ਵੈਰੀ, ਥਣ ਲੇਵੇ ਦੀ ਚੈੱਕ ਕਰਾ ਦੀ, ਥਣ ਲੇਵੇ ਦੀ ਆ ਗਈ ਜਮਾ ਐਨ 100 ਦੀ 100। ਉਰਲੇ ਬੰਨੇ ਬਾਈ ਕਹਿੰਦਾ ਭਾਲਾ ਉਹਦਾ ਕਸਿਆਰ ਮਿਲੂਗੀ, ਉਹ ਚਾਹੇ ਤੁਸੀਂ ਬਾਈ ਕੋਲੋਂ ਸਾਫ਼ ਕਰਕੇ ਲੈ ਜਾਓ ਮੱਝ। ਤੇ ਕੀਮਤ ਆ ਜਿਹੜੀ ਕੀਮਤ ਬਾਈ ਨੇ ਇਹਦੀ ਦੱਸਤੀ ਵੀ 1,90,000 ਦੀ ਦੇ ਦਾਂਗੇ, ਡਿਮਾਂਡ ਇਹਦੀ ਹੈਗੀ ਆ 2 ਲੱਖ ਰੁਪਈਆ। ਤੇ ਬਾਕੀ ਨੰਬਰ ਸੱਜਣੋਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਇਹ ਮੱਝ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।